ਸਰ, ਗੱਲਬਾਤ ਕਰੀ ਤੁਹਾਡੇ ਸਾਹਮਣੇ ਜੋ ਹੋਈ ਹੈ। ਅਸੀਂ ਤੇ ਫੁਲਕਾ ਛਕ ਕੇ ਤੇ ਅੰਦਰ ਹੋਏ ਹੀ ਆ, ਜੇ ਗ੍ਰਿਲ ਬੰਦ ਕੀਤੀ ਹੈ ਤੇ ਧਮਾਕਾ ਹੋ ਗਿਆ ਜੀ।
ਹਾਂਜੀ, ਹਾਂਜੀ। ਕਿੱਡਾ ਕੁ ਜ਼ੋਰਦਾਰ ਜਿਹੜਾ ਹਮਲਾ ਸੀ ਲੱਗਾ?
ਉਹ ਸਰ, ਤੁਹਾਨੂੰ ਪਤਾ ਹੀ ਹੈ, ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਗੁਆਂਢੀਆਂ ਦੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ। ਉਹ ਵੇਖੋ, ਦੋ ਮੰਜ਼ਲ ਤੇ ਮੇਰੀ ਗੱਡੀ ਦੇ ਸ਼ੀਸ਼ੇ ਟੁੱਟ ਗਏ ਨੇ, ਵਾਇਰਿੰਗ ਸਾਰੀ ਸੜ ਗਈ ਹੈ, ਧਮਾਕਾ ਤੁਹਾਡੇ ਸਾਹਮਣੇ ਹੀ ਹੈ।
ਕੀ ਲੱਗਦਾ ਤੁਹਾਨੂੰ, ਮਤਲਬ ਕੋਈ ਰੰਜਿਸ਼ ਲੱਗਦੀ ਹੈ ਜਾਂ ਕੋਈ ਕੀ ਹੈਗੀ ਹੈ ਜੀ?
ਸਰ, ਮੇਰੀ ਤੇ ਕਿਸੇ ਨਾਲ ਰੰਜਿਸ਼ ਹੈ ਨਹੀਂ। ਤੁਸੀਂ ਸਾਰਾ ਮੇਰਾ ਪਿੰਡ ਖਲੋਤਾ ਹੈ, ਕਿਸੇ ਨੂੰ ਪੁੱਛ ਸਕਦੇ ਹੋ, ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਮੈਨੂੰ ਇਹ ਵੀ ਮੇਰਾ ਭਤੀਜਾ ਇੱਕ ਪੁਲਿਸ 'ਚ, ਉਹਦੇ ਨਾਲ ਕੋਈ ਕਿਸੇ ਦੀ ਕੋਈ ਰੰਜਿਸ਼ ਹੋ ਸਕਦੀ ਹੈ, ਉਹਦੇ ਕਰਕੇ ਮੈਨੂੰ ਟਾਰਗੇਟ ਕੀਤਾ ਜਾ ਰਿਹਾ।
ਇਹ ਤੋਂ ਪਹਿਲਾਂ ਵੀ ਟਾਰਗੇਟ ਕੀਤਾ ਗਿਆ?
ਹਾਂਜੀ, ਹਾਂਜੀ।
ਉਦੋਂ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ?
25 ਨਵੰਬਰ ਨੂੰ ਜੀ ਉੱਥੇ ਗੇਟ 'ਚ ਮੈਂ ਗੇਟ ਖੋਲ੍ਹਿਆ, ਮੈਨੂੰ ਗੋਲੀ ਮਾਰੀ ਗਈ ਹੈ, ਪਰ ਉਹ ਪਿਸਟਲ ਨਹੀਂ ਚੱਲਿਆ, ਮੈਂ ਉਦੋਂ ਜਾਨ ਮੇਰੀ ਬਚ ਗਈ ਹੈ। ਉਹ ਵੀ ਸਭ ਪੁਲਿਸ ਮੁਲਾਜ਼ਮਾਂ ਨੂੰ ਸਾਰਾ ਪਤਾ ਹੈ, ਪੁਲਿਸ ਥਾਣੇ ਪਰਚਾ ਵੀ ਹੋਇਆ ਸੀ। ਹਾਂਜੀ। ਹਾਂਜੀ।
ਤੇ ਸਰ, ਇਸ ਵੇਲੇ ਮੌਕੇ ਤੇ ਕੋਈ ਪੁਲਿਸ ਪ੍ਰਸ਼ਾਸਨ ਪੁੱਜਾ?
ਨਹੀਂ ਜੀ, ਅਜੇ ਤੱਕ ਕੋਈ ਨਹੀਂ ਪਹੁੰਚਿਆ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ ਵੀ ਅਸੀਂ ਤੇ ਗੇਟ ਮਾਰ ਕੇ ਅੰਦਰ ਖਲੋਤੇ ਹਾਂ ਤੇ ਗਲੀ 'ਚ ਕੋਈ ਸੁੱਟ ਗਿਆ, ਸਾਨੂੰ ਕੀ ਪਤਾ ਕੌਣ ਹੈ ਕੌਣ ਨਹੀਂ।
ਕੋਈ ਕੈਮਰੇ ਵਗੈਰਾ ਲੱਗੇ ਘਰ?
ਕੈਮਰੇ ਲੱਗੇ, ਕੈਮਰੇ ਉਡਾ ਤੇ, ਵੇਖੋ ਉੱਤੇ ਕੈਮਰਾ, ਕੈਮਰਾ ਉੱਡ ਗਿਆ।
ਹੁਣ ਕੀ ਤੁਹਾਡੀ ਮੰਗ ਕੀ ਹੈਗੀ ਇਸ ਵੇਲੇ ਪ੍ਰਸ਼ਾਸਨ?
ਮੰਗ ਅਸੀਂ ਕੁਛ ਵੀ ਨਹੀਂ ਕਰਦੇ ਜੀ। ਅਸੀਂ ਤਾਂ ਸਾਡੀ ਜਾਨ ਬਚ ਗਈ, ਪਰਮਾਤਮਾ ਨੇ ਬੜਾ ਸ਼ੁਕਰ ਕੀਤਾ।
ਸਰ, ਲੱਗਦਾ ਬਾਰ-ਬਾਰ ਟਾਰਗੇਟ ਕਰਨਾ?
ਹਾਂਜੀ, ਹਾਂਜੀ, ਬਾਰ-ਬਾਰ ਮੈਨੂੰ ਟਾਰਗੇਟ ਕੀਤਾ ਜਾ ਰਿਹਾ, ਜਦੋਂ ਕਿ ਮੇਰਾ ਕੋਈ ਕਸੂਰ ਨਹੀਂ ਹੈਗਾ।
ਉਹਦੇ ਬਾਅਦ ਚ ਕਿਉਂ ਮੈਂ ਕਲੀਅਰ ਟਾਈਮ
ਇਸ ਦਾ ਤਾਂ ਕੋਈ ਕਸੂਰ ਨਹੀਂ, ਸੁਖਦੇਵ ਸਿੰਘ ਦਾ ਕੋਈ ਕਸੂਰ ਨਹੀਂ ਇਹਦੇ ਵਿੱਚ। ਇਹਦੇ ਘਰ ਇਹ ਧਮਾਕਾ ਹੋਇਆ ਹੈ। ਜਿਹੜਾ ਪੁਲਿਸ ਮੁਲਾਜ਼ਮ ਹੈ, ਉਹਦਾ ਘਰ ਲਾਂਭੇ ਵੇ ਤੇ ਉਹ ਪਿੰਡ ਛੱਡ ਕੇ ਤੁਰ ਗਿਆ, ਇੱਥੇ ਹੈ ਨਹੀਂ ਉਹ।
ਮੈਂ ਸ਼ੀਸ਼ੇ ਦੇ ਮੇਰੇ
ਉਹਦਾ ਭਤੀਜਾ ਸੀ, ਉਹਦੀ ਕੋਈ ਹੋਈ ਦੀ ਲਾਗ ਡਾਟ ਉੱਥੇ, ਉਹਦਾ ਕਰਕੇ ਤੇ ਇਹਦੇ ਘਰ ਮਾਰਿਆ।
ਉਹ ਇੱਥੋਂ ਅੰਮ੍ਰਿਤਸਰ ਸ਼ਿਫਟ ਹੋ ਗਿਆ।
ਇਹ ਕੀ ਕਿੰਨਾ ਕੁ ਜਦੋਂ ਧਮਾਕਾ ਹੋਇਆ, ਕਿੱਡਾ ਕੁ ਜ਼ਬਰਦਸਤ ਤੁਹਾਨੂੰ ਲੱਗਾ? ਮਤਲਬ ਕਿੰਨਾ
ਇੰਨਾ ਤੱਕ ਉਹ ਆਉਂਦਾ ਪਿਆ ਜੋ ਸਾਡਾ ਪਿੰਡ ਹੀ ਡਿੱਗ ਪਿਆ ਸਾਰਾ। ਐਡੇ ਜ਼ੋਰ ਧਮਾਕਾ ਹੋਇਆ ਵੀ ਜਿਹੜੇ ਘਰ ਲੋਕੀ ਬੈਠੇ ਹਨ, ਸਾਨੂੰ ਆਉਂ ਜਾਂਦਾ ਵੀ ਤੂੰ ਸਾਡੇ ਘਰ ਹੀ ਚੱਲਿਆ।
28 ਨਵੰਬਰ ਨੂੰ
ਐਡਾ ਵੱਡਾ ਧਮਾਕਾ ਹੋਇਆ, ਆਂਢੀਆਂ ਗੁਆਂਢੀਆਂ ਦੇ ਸ਼ੀਸ਼ੇ ਭੱਜ ਗਏ ਨੇ, ਗੱਡੀ ਖੁਦੀ ਉਹਦੇ ਸ਼ੀਸ਼ੇ ਭੱਜ ਗਏ ਨੇ, ਘਰ ਸਾਰਾ ਢਾਹ ਕੇ ਸੁੱਟ ਛੱਡਿਆ। ਬਹੁਤ ਬੁਰੀ ਹਾਲਤ ਹੋਈ।
ਮੁਲਾਜ਼ਮ ਜਿਹੜਾ ਮੇਰਾ ਭਤੀਜਾ ਮੇਰਾ।
ਇਸ ਤੋਂ ਪਹਿਲਾਂ ਵੀ ਕੋਈ ਇਸ ਘਰ ਤੇ ਹਮਲਾ ਹੋਇਆ?
ਪਹਿਲਾਂ ਵੀ ਹੋਇਆ ਜੀ, 2 ਕੁ ਮਹੀਨੇ ਹੋ ਗਏ ਨੇ, ਉਦੋਂ ਵੀ ਪਿਸਤੌਲ ਦਾ ਹਮਲਾ ਹੋਇਆ, ਉਦੋਂ ਬਾਰ-ਬਾਰ ਬਚ ਗਿਆ
ਹਾਂਜੀ।
ਲੈਣ ਨਹੀਂ ਦੇਣ ਨਹੀਂ।
ਤੇ ਦੁਬਾਰੀ ਵਾਰੀ ਫੇਰ ਹੋਇਆ।
ਕੋਈ ਰੰਜਿਸ਼ ਲੱਗਦੀ ਹੈ ਕਿ ਜਿਹੜੀ ਬਾਰ?
ਇਹਦੀ ਕੋਈ ਰੰਜਿਸ਼ ਨਹੀਂ ਕਿਸੇ ਨਾਲ।
ਹਾਂਜੀ ਹਾਂਜੀ।
ਕੋਈ ਇਹਦੀ ਹੈ ਨਹੀਂ ਗੱਲਬਾਤ, ਬਿਲਕੁਲ ਬੇਗੁਨਾਹ ਹੈ।
ਉਹ ਜਿਹੜਾ ਪੁਲਿਸ ਵਾਲਾ, ਉਹ ਕੌਣ ਹੈ ਜੀ ਕਹਿ ਰਹੇ ਕੋਈ ਪੁਲਿਸ ਵਾਲਾ?
ਉਹ ਭਤੀਜਾ
ਬਹੁਤ ਤਗੜੀ। ਮੈਂ ਕਿਹਾ ਮੇਰੇ
ਉਹ ਕਿੱਥੇ ਅਸਲ ਜੌਬ ਕਰ ਰਿਹਾ?
ਉਹ ਪੁਲਿਸ ਦੀ ਨੌਕਰੀ ਕਰਦਾ, ਪਤਾ ਨਹੀਂ ਅੰਮ੍ਰਿਤਸਰ ਕਰਦਾ ਤੇ ਕਿੱਥੇ ਕਰਦਾ, ਇਸੇ ਪਿੰਡ 'ਚ ਨਹੀਂ ਉਹ।
ਹਾਂਜੀ ਹਾਂਜੀ।
ਹਾਂ, ਰਮਦਾਸ ਸੀ ਪਹਿਲਾਂ, ਰਮਦਾਸ ਤੋਂ ਪਤਾ ਨਹੀਂ ਹੁਣ ਕਿੱਥੇ, ਉਹ ਚਲਾ ਗਿਆ ਪਿੰਡ ਛੱਡ ਕੇ।
ਮੌਕੇ ਤੇ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਆਇਆ? ਮੌਕੇ ਤੇ ਪੁਲਿਸ ਪ੍ਰਸ਼ਾਸਨ ਆਇਆ ਇੱਥੇ ਕੋਈ?
ਆਏ ਹਨ, ਆਣ ਕੇ ਤੁਰ ਗਏ ਨੇ।
ਹਾਂਜੀ ਹਾਂਜੀ।
ਹਾਂ।
ਕੋਈ ਇਨਵੈਸਟੀਗੇਸ਼ਨ ਕੀਤੀ?
ਉਹਦਾ ਸਭ ਕਮਰਾ ਲਾ ਕੇ, ਆਪਣਾ ਕੈਮਰਾ ਵੀ ਲਾਹ ਕੇ ਲੈ ਗਏ ਵਿਚਾਰੇ ਦਾ, ਜਿਹੜੀ ਬੰਬ ਦੀ ਨਿਸ਼ਾਨੀ ਸੀ।
ਹਾਂਜੀ।
ਉਹ ਵੀ ਲਾਹ ਕੇ ਲੈ ਗਏ ਨੇ, ਇੱਥੇ ਕੋਈ ਚੀਜ਼ ਨਹੀਂ ਛੱਡ ਕੇ। ਹੁਣ ਕੋਈ ਮੁਲਾਜ਼ਮ ਨਹੀਂ ਇੱਥੇ।
ਮੇਰੇ ਤੇ ਜਿਹੜਾ ਅਟੈਕ ਹੁੰਦਾ ਉਹਦੇ
ਇਹ ਕੋਈ ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ ਹੈ ਇਸ?
ਹੂੰ?
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਇਸ
7:30, 7:45 ਦੇ ਦਰਮਿਆਨ ਮੇਰੇ ਕੋਲ ਇੱਕ
ਹਾਂ, ਉਹ ਆਏ ਨੇ ਜੀ।
ਜੇ ਬਾਈ ਚਾਂਸ ਉਹ ਵੀ ਚਾਰ ਜਿੱਦਾਂ ਆਪਾਂ ਬਿਠੇ
ਕਿੰਨੇ ਜਾਣੇ ਸੀ ਵੈਸੇ?
ਕਿਉਂ ਤਿੰਨ ਚਾਰ ਜਣੇ ਹਨ ਉਹ।
ਕਾਹਤੇ ਸਵਾਰ ਸੀ ਪਤਾ?
ਹੈਂ?
ਕਾਹਤੇ ਸਵਾਰ ਸੀ ਪਤਾ?
ਗੱਡੀ ਗੁੱਡੀ ਦਾ ਇਹੋ ਜਿਹਾ ਰਾਤ ਸੀ, ਰਾਤ ਦਾ ਸਮਾਂ ਹੈ।
ਹਾਂਜੀ। ਹੁਣ ਕੀ ਮੰਗ ਹੈ ਤੁਹਾਡੇ ਪਿੰਡ ਵਾਸੀਆਂ ਵੱਲੋਂ?
ਸਾਡੀ ਮੰਗ ਹੈ ਵੀ ਇਹਦਾ ਇਨਸਾਫ, ਵਿਚਾਰੇ ਗਰੀਬ ਦਾ ਇਨਸਾਫ ਹੋਣਾ ਚਾਹੀਦਾ ਹੈ। ਇਹਦਾ ਨੁਕਸਾਨ ਜਿਹੜਾ ਹੈ, ਬਹੁਤ ਜ਼ਿਆਦਾ ਹੋ ਗਿਆ ਘਰ ਦਾ, ਇਹਨੂੰ ਕੋਈ ਮਾਲੀ ਸਹਾਇਤਾ ਮਿਲਣੀ ਚਾਹੀਦੀ ਹੈ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਅੱਛਾ ਭਾਜੀ, ਤੁਸੀਂ ਪਿੰਡ ਦੇ ਹੀ ਹੋ?
ਨਹੀਂ, ਮੈਂ ਪਿੰਡ ਦਾ ਨਹੀਂ, ਸਾਡਾ ਡੇਰਾ ਬਾਹਰ ਆ। ਘੱਟ ਤੋਂ ਘੱਟ 1.5 ਕਿਲੋਮੀਟਰ ਦਾ ਸਫ਼ਰ ਇੱਥੋਂ ਹੋਊਗਾ। ਜਦੋਂ ਇੰਨਾ ਜ਼ਬਰਦਸਤ ਖੜਾਕ ਹੋਇਆ ਤੇ ਅਸੀਂ ਸੋਚਿਆ ਪਤਾ ਨਹੀਂ ਕੀ ਵਾਪਰ ਗਿਆ ਇਲਾਕੇ 'ਚ, ਤੇ ਅਸੀਂ ਪਿੰਡ ਦੇ ਇੱਕ ਹੋਰ ਬੰਦੇ ਨੂੰ ਪੁੱਛਿਆ, ਉਹਨਾਂ ਕਿਹਾ ਸੁਖਦੇਵ ਦੇ ਘਰ ਮਤਲਬ ਬੰਬ ਚੱਲ ਗਿਆ। ਤੇ ਅਸੀਂ ਸੁਖਦੇਵ ਨੂੰ ਫੋਨ ਲਾਇਆ, ਇਹਨੇ ਫੋਨ ਨਹੀਂ ਚੁੱਕਿਆ। ਉਸੇ ਵੇਲੇ ਅਸੀਂ ਮਤਲਬ ਇਸ ਘਰ 'ਚ ਆਏ ਆ। ਜਦੋਂ ਆਏ ਆ ਤੇ ਆਉਂਦਿਆਂ ਨੂੰ ਕਾਫੀ ਲੋਕ ਜਿਹੜੇ ਉਹ ਇਕੱਠੇ ਹੋ ਚੁੱਕੇ ਸੀ ਔਰ ਵੇਖਿਆ ਜੋ ਸਥਿਤੀ ਹੈ ਹਲੇ ਮੌਕੇ ਤੇ ਆ ਸਾਰਿਆਂ ਨੂੰ ਸਾਹਮਣੇ ਹੈ। ਔਰ ਉਸ ਤੋਂ ਮਗਰੋਂ ਜੋ ਇੱਥੇ ਪੁਲਿਸ ਆਈ ਆ, ਸਾਨੂੰ ਪੁਲਿਸ ਤੇ ਵੀ ਗਿਲਾ ਆ, ਕਿਉਂਕਿ ਜਿਹੜਾ ਸਾਨੂੰ ਪਤਾ ਨਹੀਂ ਸੀ, ਕਿਉਂਕਿ ਉਹ ਕਹਿੰਦੇ ਸੀ ਐਸਐਚਓ ਨਵਾਂ ਆਇਆ, ਜੇ ਪਹਿਲਾਂ ਵੇਖਿਆ ਹੁੰਦਾ ਤੇ ਫਿਰ ਪਤਾ ਲੱਗ ਜਾਂਦਾ ਆ।
ਉਹ ਉੱਤੇ ਸਾਨੂੰ ਗਿਲਾ ਇਹ ਆ ਵੀ ਬਗੈਰ ਪੁੱਛਿਆਂ ਉਹ DVR ਲਾਹ ਕੇ ਜਿਹੜਾ ਲੈ ਗਿਆ ਔਰ ਉਹ ਲੈ ਗਿਆ ਲਾਹ ਕੇ, ਜਿਹੜਾ ਦੱਸਿਆ ਨਹੀਂ।
ਸੀਸੀਟੀਵੀ?
ਆਹ ਤੁਸੀਂ ਵੇਖ ਸਕਦੇ ਹੋ, ਸਾਹਮਣੇ ਕੈਮਰੇ ਲੱਗੇ ਆ, ਇਦਾਂ ਬੁਰੀ ਤਰ੍ਹਾਂ ਨਸ਼ਟ ਹੋਏ ਆ। ਆਹ ਸਾਹਮਣੇ ਵਾਸ਼ ਬੇਸਿਨ ਆ, ਉਹਦਾ ਵੇਖੋ ਕੀ ਹਾਲ ਆ।
ਮੈਂ ਸਮਾਨ ਅੰਦਰ ਤੱਕ ਵੇਖਦਾ ਧਮਾਕਾ।
ਸਾਰਾ ਕੁਝ ਦੇਖ ਲਿਆ। ਔਰ
ਕਾਮਰੇਡ ਸਾਹਿਬ, ਬਾਰ-ਬਾਰ ਇੱਕੋ ਘਰ ਨੂੰ ਟਾਰਗੇਟ ਕੀਤਾ ਜਾ ਰਿਹਾ, ਕੀ ਕਾਰਨ ਲੱਗਦਾ ਤੁਹਾਨੂੰ?
ਦੇਖੋ, ਸਾਡੀ ਸਮਝ ਮੁਤਾਬਕ ਅਸੀਂ ਅੱਗੇ ਪਹਿਲਾਂ ਵੀ ਜਿਹੜੀ ਘਟਨਾ ਵਾਪਰੀ ਹੈ ਇਹਨਾਂ ਦੀ, ਇਹ 28 ਮੇਰੇ ਖਿਆਲ ਨਵੰਬਰ ਦੀ ਗੱਲ ਆ।
ਪਹਿਲੇ ਵੀ ਇੱਕ ਵਾਰੀ ਹੋਇਆ।
ਇਹਦੀ ਕਿਸਮਤ ਚੰਗੀ ਸੀ, ਉਹਦੀ ਵੀ ਵੀਡੀਓ ਸਾਡੇ ਕੋਲ ਹੈਗੀ ਆ। ਉਹ ਸ਼ਰੇਆਮ ਇਹਦੇ ਐਂ ਕਰਕੇ ਗੋਲੀ ਮਾਰ ਦੇਣ ਲੱਗੇ ਸੀ, ਪਰ ਪਰਮਾਤਮਾ ਇਹਨੂੰ ਬਚਾ ਗਿਆ ਕਿਉਂਕਿ ਉਹ ਫਾਇਰ ਮਿਸ ਹੋ ਗਿਆ। ਔਰ ਉਹਦੇ 'ਚ ਵੀ ਅਸੀਂ ਪੁਲਿਸ ਨੂੰ ਇੱਕੋ ਹੀ ਗੱਲ ਕਹੀ ਸੀ, ਉਦੋਂ ਐਸਪੀ ਸਾਹਿਬ ਵੀ ਆਏ ਸੀ। ਅਸੀਂ ਕਿਹਾ ਵੀ ਸਾਨੂੰ ਇਹ ਦੱਸੋ ਵੀ ਇਸ ਬੰਦੇ ਨੂੰ ਬਾਰ-ਬਾਰ ਟਾਰਗੇਟ ਕਿਉਂ ਕੀਤਾ ਜਾ ਰਿਹਾ? ਉਹ ਜਿਹੜਾ ਪੁਲਿਸ ਮੁਲਾਜ਼ਮ ਹੈ, ਉਹ ਇਹਦਾ ਭਤੀਜਾ ਆ, ਕਿਉਂਕਿ ਇਹ ਗੱਲ ਇਸ ਕਰਕੇ ਜੁੜਦੀ ਆ ਕਿਉਂਕਿ ਇੱਕ ਦਿਨ ਉਹ ਆਏ ਸੀ, ਉਹਨਾਂ ਨੇ ਪੁੱਛਿਆ ਵੀ ਜਤਿੰਦਰ ਰਹਿੰਦਾ ਕਿੱਥੇ ਆ, ਜਿਸ ਕਰਕੇ ਸਾਨੂੰ ਸ਼ੱਕ ਪੈਂਦਾ ਵੀ ਇਹ ਘਟਨਾ ਉਹਨਾਂ ਨਾਲ।
ਕੌਣ ਲੋਕ ਸੀ ਉਹ ਜਿਨ੍ਹਾਂ ਨੇ ਪੁੱਛਿਆ ਸੀ?
ਉਹ ਅਨਨੋਨ ਲੋਕ ਸੀ, ਉਹਨਾਂ ਬਾਰੇ ਨਹੀਂ ਸਾਨੂੰ ਪਤਾ। ਮੋਟਰਸਾਈਕਲ ਤੇ ਆਏ, ਜਿੱਦਾਂ ਆਮ ਸਰਸਰੀ ਨਹਿਰ ਤੇ ਤੁਰੇ ਜਾ ਰਹੇ ਆ। ਉਹਨਾਂ ਪੁੱਛਿਆ ਜਤਿੰਦਰ ਸਿੰਘ ਦਾ ਘਰ ਕਿਹੜਾ? ਤੇ
ਇੰਨਾ ਵੱਡਾ ਇਨਸੀਡੈਂਟ ਹੋਇਆ, ਪੁਲਿਸ ਫਿਰ ਸਿਕਿਉਰਿਟੀ ਕਿਉਂ ਨਹੀਂ ਦਿੱਤੀ ਜੀ? ਇਹ ਦੂਸਰੀ ਵਾਰ ਵੱਡਾ ਚਾਂਸ ਹੋਇਆ।
ਪੁਲਿਸ, ਇਹ ਤੇ ਪੁਲਿਸ ਦੀ ਥਿਊਰੀ ਹੈ ਜੀ। ਇਹਨਾਂ ਉਹ ਜਿੰਨਾ ਜਦੋਂ ਪਹਿਲਾਂ ਘਟਨਾ ਵਾਪਰੀ ਆ, 10-20 ਦਿਨ ਮੁਲਾਜ਼ਮ ਘੱਲੇ ਆ। ਪਰ ਤਰਾਸਦੀ ਇਹ ਆ ਵੀ ਵੇਖੋ, ਜੀ ਨਹੀਂ ਕਰਦਾ ਕਹਿਣ ਨੂੰ ਕਿਉਂਕਿ ਪੁਲਿਸ ਮੁਲਾਜ਼ਮ ਆ, ਜਿਹੜੇ ਘਲਾਉਂਦੇ ਰਹੇ ਆ, ਉਹ ਸਾਡੀ ਸਮਝ ਮੁਤਾਬਕ ਉਹਨਾਂ ਰਾਖੀ ਕਿਸੇ ਦੀ ਕੀ ਕਰਨੀ ਸੀ। ਜਿਸ ਕਰਕੇ ਅਸੀਂ ਮਤਲਬ ਅੱਜ ਵੀ ਪੁਰਜ਼ੋਰ ਪੁਲਿਸ ਤੋਂ ਮੰਗ ਕਰਦੇ ਆ ਵੀ ਇਹ ਜਿਹੜਾ ਬਾਰ-ਬਾਰ ਘਟਨਾ ਹੋ ਰਹੀ ਆ, ਜੇ ਪਰਮਾਤਮਾ ਦੀ ਅਸੀਂ ਕਹਿੰਦੇ ਆ ਵੀ ਇੱਥੇ ਇੱਕ ਅਪਾਰ ਕਿਰਪਾ ਆ, ਜਿਸ ਕਰਕੇ ਇਹਨਾਂ ਦੀ ਬਚਾਅ ਹੋ ਗਿਆ, ਵਰਨਾ ਹਰ ਬੰਦਾ ਸੋਚਦਾ ਵੀ ਇਦਾਂ ਦੀ ਘਟਨਾ ਵਾਪਰਦੀ ਆ ਔਰ ਹਰ ਲੋਕ, ਹਰ ਇਲਾਕਾ, ਹਰ ਪਿੰਡ ਵਾਲਾ ਵੀ ਡਰਿਆ ਵੀ ਕਿਸੇ ਦਾ ਜੀਣਾ ਜਿਹੜਾ ਬਹੁਤ ਬਹੁਤ ਪਿੰਡ ਨਹੀਂ, ਪਿੰਡ ਤੋਂ 1.5 ਕਿਲੋਮੀਟਰ ਹਟਵਾਂ।
ਪੂਰੇ ਪਿੰਡ ਦੇ ਵਿੱਚ ਹੀ ਧਮਾਕੇ ਦੀ ਆਵਾਜ਼
ਅਸੀਂ ਪਿੰਡ ਤੋਂ 1.5 ਕਿਲੋਮੀਟਰ ਹਟਵੇਂ ਰਹਿੰਦੇ ਆ, ਉੱਥੋਂ ਤੱਕ ਸਾਨੂੰ ਖੜਾਕ ਸੁਣਿਆ ਔਰ ਇਦਾਂ ਲੱਗਦਾ ਸੀ ਵੀ ਜਿੱਦਾਂ ਕੋਈ ਜ਼ਮੀਨ ਹੀ ਪਾਟ ਗਈ ਹੈ। ਇੰਨਾ ਜ਼ਬਰਦਸਤ।
ਫਿਰ ਇਹਦਾ ਮਤਲਬ ਲਾਅ ਆਰਡਰ ਜਿਹੜਾ ਬਿਲਕੁਲ ਖਤਮ ਹੋ ਚੁੱਕਾ ਹੈ।
ਲਾਅ ਐਂਡ ਆਰਡਰ ਹੈ ਹੀ ਨਹੀਂ ਜੀ। ਜੇ ਮੰਨ ਲਓ ਘਟਨਾ ਵਾਪਰੀ ਆ, ਅਜੇ ਤੱਕ ਕੋਈ ਪੁਲਿਸ ਅਫਸਰ, ਅਸੀਂ ਪੁਲਿਸ ਦੇ ਕੰਟਰੋਲ ਰੂਮ ਤੇ ਵੀ ਫੋਨ ਕੀਤਾ, ਚਾਰ ਪੰਜ ਵਾਰ ਫੋਨ ਕਰਨ ਦੇ ਬਾਰ-ਬਾਰ ਉਹਨਾਂ ਫੋਨ ਨਹੀਂ ਚੱਕਿਆ। ਓਨਾ ਚਿਰ ਨੂੰ SHO Kotli ਆ ਗਿਆ, ਦੁਬਾਰਾ ਉਹਨਾਂ ਚੁੱਕਿਆ। ਅਸੀਂ ਆਖਿਆ SSP ਸਾਹਿਬ ਨਾਲ ਗੱਲ ਕਰਾਓ, ਕਹਿੰਦੇ ਕਰਾਉਣੇ ਆ ਜੀ, ਫਿਰ ਨਹੀਂ ਕਰਾਈ ਉਹਨਾਂ। ਇਹ ਵੀ ਸਾਨੂੰ ਗਿਲਾ, ਕਿਉਂਕਿ ਜੇ ਪੁਲਿਸ ਅਫਸਰਾਂ ਦੇ ਇਦਾਂ ਮੰਨ ਲਓ ਉਹ ਮੁਲਾਜ਼ਮ ਆ, ਉਹਦੇ ਤੇ ਇਹ ਘਟਨਾ ਵਾਪਰਦੀ ਆ ਤੇ ਬਾਕੀ ਮੁਲਾਜ਼ਮਾਂ ਦਾ ਕੀ ਹਾਲ ਹੋਊਗਾ? ਇਸ ਕਰਕੇ ਅਸੀਂ ਪੰਜਾਬ ਸਰਕਾਰ ਕੋਲ ਮੰਗ ਕਰਨੇ ਆ ਵੀ ਜਿੰਨੀ ਜਲਦੀ ਹੋ ਸਕਦਾ ਲਾਅ ਐਂਡ ਆਰਡਰ ਦਾ ਜਿਹੜਾ ਕੰਟਰੋਲ ਕੀਤਾ ਜਾਵੇ ਤੇ ਇਹੋ ਜਿਹੇ ਗੰਦੇ ਅਨਸਰ ਜਿਹੜੇ ਉਹਨਾਂ ਨੂੰ ਨੱਥ ਪਾਈ ਜਾਵੇ।